ਮੈਂ ਤੁਹਾਡੇ ਰਾਹੀਂ ਕਹਿਣਾ, ਉਹ ਰੋਡ ਸ਼ੋਅ ਨਹੀਂਗਾ, Street Show ਆ।
Road show.
ਇੱਕ ਪੰਦਰਾਂ ਫੁੱਟ ਦੀ ਗਲੀ 'ਚ ਕਰਨ ਲੱਗੇ, ਜਾ ਕੇ ਚੈੱਕ ਕਰ ਲਿਓ। ਇਸ ਵੇਲੇ ਸਰਕਾਰ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਕਨਸਟੀਟਿਊਸ਼ਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਆਈਪੀਸੀ ਬਦਲਤਾ, ਕਈ ਜਿਹੜੇ ਦੇ ਕਾਨੂੰਨ ਨੇ ਉਹਨਾਂ ਦੇ ਵਿੱਚ ਚੇਂਜਸ ਕੀਤੀਆਂ ਨੇ, ਉਹ ਬੜੀਆਂ ਮਤਲਬ ਖਤਰਨਾਕ ਨੇ। ਝੂਠ ਨਾਲ ਬਹੁਤੀ ਰਾਜਨੀਤੀ ਨਹੀਂ ਚੱਲਦੀ। ਸੋ ਇਹਨਾਂ ਨੇ ਸਾਰੀ ਬੇਸ ਹੀ ਝੂਠ ਰੱਖਿਆ। ਅੱਜ ਲੋਕ ਪੁੱਛਦੇ ਨੇ ਸੱਤ ਹਜ਼ਾਰ ਰੁਪਏ ਸੈਂਕੜਾ ਰੇਤਾ ਕਿੱਥੇ ਗਈ ਹੈ? ਕਾਰਪੋਰੇਸ਼ਨ ਦੀ ਇਲੈਕਸ਼ਨ ਤੋਂ ਭਗੌੜੇ ਜਿਹੜੇ ਨੇ ਉਹ ਅੱਜ ਰੋਡ ਸ਼ੋਅ ਕਰਨ ਆ ਰਹੇ ਨੇ। ਕਾਰਪੋਰੇਸ਼ਨ ਦੀ ਇਲੈਕਸ਼ਨ ਕਿਉਂ ਨਹੀਂ ਕਰਾਈ ਤੁਸੀਂ? ਅੱਜ ਸਾਰੇ ਸ਼ਹਿਰ 'ਚ ਕੌਂਸਲਰ ਹੀ ਇੰਨੀ, ਕਾਰਪੋਰੇਸ਼ਨ ਹੀ ਇੰਨੀ। ਬਿਲਕੁਲ, ਜਿਹੜੀ ਸਾਡੀ ਡਿਊਟੀ ਲੱਗੀ ਹੈ ਪਾਰਲੀਮੈਂਟ ਦੇ ਵਿੱਚ, ਉਹ ਤੇ ਕਨਸਟੀਟਿਊਸ਼ਨ ਵਾਸਤੇ ਹੀ ਹੈ ਨਾ ਕਿ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕਰਨੀ ਹੋਵੇ, ਕੋਈ ਨਵੇਂ ਕਾਨੂੰਨ ਬਣਾਉਣੇ ਹੋਣ। ਔਰ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਉਹਦੀ ਵਕਾਲਤ ਕਰਨ ਵਾਲੇ ਨੇ, ਖਾਸ ਕਰ ਸਾਡੇ ਪ੍ਰਦੀਪ ਸੈਣੀ ਜਿਹੜੇ ਬਾ ਅੰਮ੍ਰਿਤਸਰ ਬਾਰ ਕੌਂਸਲ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਸਾਰੇ ਰੂਬਰੂ ਕਰਾਇਆ ਗਿਆ ਵਕੀਲ ਸਾਹਿਬਾਨ ਨਾਲ, ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੀ ਹਰ ਕੋਈ ਕੈਂਡੀਡੇਟ ਇੱਥੇ ਪਹੁੰਚਦੇ ਆ ਔਰ ਮੈਂ ਵੀ ਇੱਥੇ ਪਹੁੰਚਿਆ ਔਰ ਆਪਣੀ ਗੱਲ ਮੈਂ ਆਪਣਾ ਪੱਖ ਰੱਖਿਆ ਕਿ ਕਿਸ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਅਸੀਂ ਆਵਾਜ਼ ਉਠਾਈ। ਔਰ ਜਿਹੜੀ ਇਸ ਵੇਲੇ ਸਰਕਾਰ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਕਨਸਟੀਟਿਊਸ਼ਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਆਈਪੀਸੀ ਬਦਲਤਾ, ਕਈ ਜਿਹੜੇ ਦੇ ਕਾਨੂੰਨ ਨੇ ਉਹਨਾਂ ਦੇ ਵਿੱਚ ਚੇਂਜਸ ਕੀਤੀਆਂ ਨੇ, ਉਹ ਬੜੀਆਂ ਮਤਲਬ ਖਤਰਨਾਕ ਨੇ, ਕਿਉਂਕਿ ਇੱਕ ਜਿਹੜਾ ਵਕੀਲ ਹੈ ਤੇ ਬੜਾ ਤਜਰਬਾ ਹੁੰਦਾ, ਬੜਾ ਲੰਬਾ ਤਜਰਬਾ ਹੁੰਦਾ ਇੱਕ ਚੀਜ਼ ਨੂੰ ਲੈ ਕੇ। ਉਹ ਨਵੀਆਂ ਨਵੀਆਂ ਚੀਜ਼ਾਂ, ਮੇਰਾ ਮਤਲਬ ਇਹਨਾਂ ਨੂੰ ਵੀ ਨਵੇਂ ਸਿਰਿਓਂ ਪੜ੍ਹਾਈ ਸਾਰੀ ਕਰਨੀ ਪੈਣੀ, ਜੋ ਕਿ ਟਫ ਹੈ, ਕਿਉਂਕਿ ਕਈ ਵਾਰੀ ਕਾਨੂੰਨ ਦੇ ਵਿੱਚ ਤੁਸੀਂ ਕਿਸੇ ਨੂੰ ਗਲਤ ਵੀ ਕਈ ਵਾਰੀ ਹੋ ਸਕਦਾ ਇਹਦੇ 'ਚ, ਕਿਉਂਕਿ ਇੱਕ ਤਜਰਬਾ ਬੜੀ ਵੱਡੀ ਚੀਜ਼ ਹੈ। ਸੋ ਇਹਦਾ ਬੜਾ ਵੱਡਾ ਜਿਹੜਾ ਫਲਾਅ ਹੈ, ਇਹਦੇ ਤੇ ਆਪਾਂ ਇਹਦੇ ਤੇ ਵਰਕ ਕਰਾਂਗੇ ਔਰ ਜਦੋਂ ਸਰਕਾਰ ਬਣਦੀ ਇੰਡੀਆ ਅਲਾਇੰਸ ਦੀ, ਇਹ ਜ਼ਰੂਰ ਇਹ ਚੀਜ਼ਾਂ ਹੀ ਵਾਪਸ ਕਰਾਂਗੇ। ਔਰ ਜਿਹੜਾ ਜਿਹੜਾ ਮੁੱਖ ਧਾਰਾ, ਜਿਹੜਾ ਪਹਿਲਾ ਪੁਰਾਣਾ ਸਿਸਟਮ ਹੈ, ਜਿਹੜਾ ਰਵਾਇਤੀ ਹੈ, ਉਸੇ ਸਿਸਟਮ ਨਾਲ ਦੇਸ਼ ਚੱਲੇਗਾ ਫਿਰ ਦੁਬਾਰਾ। ਔਰ ਜਿਸ ਤਰੀਕੇ ਨਾਲ ਸਰਕਾਰ
ਤੇ ਅੰਮ੍ਰਿਤਸਰ ਬਾਰ ਵਾਸਤੇ ਕੀ ਕੋਈ ਸਪੈਸ਼ਲ ਇਹਨਾਂ ਦਾ?
ਨਹੀਂ, ਮੈਂ ਦੇਖੋ, ਨਹੀਂ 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 ਇਹਨਾਂ ਨੇ thanks ਕੀਤਾ ਜੋ ਦਿੱਤੇ ਦਾ, ਬਾਕੀ ਚਲੋ ਉਹ ਤੇ ਚੀਜ਼ਾਂ ਚੱਲਣੀਆਂ, ਉਹ ਤਾਂ ਇਲੈਕਸ਼ਨ ਤੋਂ ਬਾਅਦ ਹੀ ਕਰ ਸਕਦੇ।
ਹੂੰ
ਕੋਰਟ 'ਚ ਅਸੀਂ ਕੋਈ ਚੀਜ਼ ਨਹੀਂ ਕਹਿ ਸਕਦੇ, ਇਲੈਕਸ਼ਨ ਕੋਡ ਲੱਗਾ ਹੈ।
ਹੂੰ ਹੂੰ ਕੇਜਰੀਵਾਲ ਸਾਹਿਬ ਆ ਰਹੇ ਨੇ ਜੀ ਅੱਜ, ਕਹਿੰਦੇ ਹੁੰਜਾ ਫਿਰ ਜਾਏਗਾ ਪੂਰਾ।
ਸੋ ਉਹ ਕਰਨ ਕੀ ਆ ਰਹੇ ਭਲਾ?
Road show, road show, road show.
Road road show, road show.
ਮੈਂ ਤੁਹਾਡੇ ਰਾਹੀਂ ਕਹਿਣਾ, ਉਹ ਰੋਡ ਸ਼ੋਅ ਨਹੀਂਗਾ, Street Show ਆ। ਇੱਕ ਪੰਦਰਾਂ ਫੁੱਟ ਦੀ ਗਲੀ 'ਚ ਕਰਨ ਲੱਗੇ, ਜਾ ਕੇ ਚੈੱਕ ਕਰ ਲਿਓ।
ਹੂੰ
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਖਜ਼ਾਨਾ ਗੇਟ ਤੋਂ ਅੰਦਰ ਜਾਂਦੀ ਪੰਦਰਾਂ ਕਿ ਅਠਾਰਾਂ ਫੁੱਟ ਗਲੀ ਹੈ। ਇਹ ਰੋਡ ਸ਼ੋਅ ਹੈ, ਰੋਡ ਸ਼ੋਅ ਕਰੋ ਜਿੱਦਾਂ ਅਸੀਂ ਕੀਤਾ ਸੀ ਕਚਹਿਰੀ ਰੋਡ ਤੇ, ਪਤਾ ਲੱਗੇ ਬੰਦੇ ਕਿੰਨੇ, ਕਿਉਂਕਿ ਪਹਿਲੇ ਰੋਡ ਸ਼ੋਅ ਇਹਨਾਂ ਦਾ ਫੇਲ ਹੋ ਗਿਆ। ਉਦੋਂ ਤੋਂ ਬਾਅਦ ਪਤਾ ਉਹਨਾਂ ਨੂੰ ਕਿ ਲੋਕਾਂ 'ਚ ਗੁੱਸਾ ਹੈ। ਗੁੱਸਾ ਸਭ ਤੋਂ ਵੱਡਾ ਪਤਾ ਕੀ ਹੈ? ਬਹੁਤ ਵੱਡਾ ਝੂਠ ਮਾਰਿਆ ਗਿਆ, ਉਹ ਨੰਗਾ ਹੋ ਰਿਹਾ, ਲੋਕਾਂ 'ਚ ਗੁੱਸਾ ਹੈ। ਝੂਠ ਨਾਲ ਬਹੁਤੀ ਰਾਜਨੀਤੀ ਨਹੀਂ ਚੱਲਦੀ। ਸੋ ਇਹਨਾਂ ਨੇ ਸਾਰੀ ਬੇਸ ਹੀ ਝੂਠ ਰੱਖਿਆ। ਅੱਜ ਲੋਕ ਪੁੱਛਦੇ ਨੇ ਸੱਤ ਹਜ਼ਾਰ ਰੁਪਏ ਸੈਂਕੜਾ ਰੇਤਾ ਕਿੱਥੇ ਗਈ ਹੈ? ਗਰੀਬ ਪੁੱਛਦੇ ਸਾਡੀ ਕਣਕ ਸੱਤ ਸੱਤ ਕਿਲੋ ਕੱਟੀ ਗਈ, ਕਿੱਥੇ ਜਾਈਏ? ਤੀਹ ਤੀਹ ਕਿਲੋ ਕਣਕ ਕੌਣ ਖਾ ਗਿਆ? ਵੀਹ ਵੀਹ ਕਿਲੋ, ਪੱਚੀ ਪੱਚੀ ਕਿਲੋ ਰੇਤਾ ਦਾ ਪੰਜ ਹਜ਼ਾਰ ਰੁਪਇਆ ਸੈ ਸੈਂਕੜੇ ਦਾ ਕਿਹਨੂੰ ਜਾ ਰਿਹਾ ਵਾ? ਉਹ ਸਵਾਲ ਨਹੀਂ ਹੈਗੇ ਇਹਨਾਂ ਕੋਲ। ਡਰੱਗ ਦਾ ਇਸ਼ੂ ਵੱਡਾ ਬਣਿਆ ਪਿਆ, ਜਿਹੜੇ ਆਂਦੇ ਰਾਤੋਂ ਚੌਵੀ ਘੰਟਿਆਂ 'ਚ ਡਰੱਗ ਮੈਂ ਖਤਮ ਕਰ ਦੂੰਗਾ। ਲੋਕ ਸਵਾਲ ਪੁੱਛਣਗੇ ਅੱਜ ਪਿੰਡਾਂ ਸ਼ਹਿਰਾਂ 'ਚ ਹਰ ਥਾਂ ਪੁੱਛਦੇ ਆ। ਅੱਜ ਅੰਮ੍ਰਿਤਸਰ ਸ਼ਹਿਰ ਜਿਹਨੂੰ ਇਹਨਾਂ ਨੇ ਇਸ ਵੇਲੇ ਕੂੜੇ ਦੇ ਢੇਰਾਂ 'ਚ ਤਬਦੀਲ ਕਰ ਦਿੱਤਾ। ਉਹ ਪੁੱਛਦਾ ਆ, ਕਾਰਪੋਰੇਸ਼ਨ ਦੀ ਇਲੈਕਸ਼ਨ ਤੋਂ ਭਗੌੜੇ ਜਿਹੜੇ ਨੇ, ਉਹ ਅੱਜ Road Show ਕਰਨ ਆ ਰਹੇ ਨੇ। ਕਾਰਪੋਰੇਸ਼ਨ ਦੀ ਇਲੈਕਸ਼ਨ ਕਿਉਂ ਨਹੀਂ ਕਰਾਈ ਤੁਸੀਂ? ਅੱਜ ਸਾਰੇ ਸ਼ਹਿਰ 'ਚ ਕੌਂਸਲਰ ਹੀ ਇੰਨੀ, ਕਾਰਪੋਰੇਸ਼ਨ ਹੀ ਇੰਨੀ ਗੀ, ਤੇ ਵੋਟਾਂ ਕਾਹਦੀਆਂ ਮੰਗਦੇ ਫਿਰਦੇ ਨੇ? ਜਦੋਂ ਤੁਸੀਂ ਅਧਿਕਾਰ ਹੀ ਲੋਕਾਂ ਦੇ ਖੋਹ ਲੋਗੇ, ਅੱਜ ਸਰਪੰਚ ਇੰਨੀ ਗੇ, ਕਾਰ ਕਾਰਪੋਰੇਸ਼ਨ ਦੇ ਕੌਂਸਲਰ ਇੰਨੀ ਗੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਤੋਂ ਤੁਸੀਂ ਭਗੌੜੇ ਜੇ। ਜਿਹੜੇ ਲੋਕ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਹਾਰ ਦੇ ਡਰੋਂ, ਉਹ ਲੋਕ ਅੱਜ ਵੋਟਾਂ ਮੰਗਣ ਆ ਰਹੇ। ਠੀਕ ਹੈ, ਤੁਹਾਡੀ ਸਰਕਾਰ ਹੈ, ਪ੍ਰਸ਼ਾਸਨ ਦੇ ਜ਼ੋਰ ਦੇ ਨਾਲ ਤੁਸੀਂ ਕੁਝ ਵੀ ਕਰ ਸਕਦੇ ਜੇ, ਪਰ ਇਹ ਜਿਹੜੇ ਲੋਕ ਨੇ, ਇਹਨਾਂ ਵੋਟਾਂ 'ਚ ਤਬਦੀਲ ਨਹੀਂ ਹੋਣਾ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ।
ਪੰਦਰਾਂ ਦਿਨ ਰਹਿ ਗਏ, ਅਕਾਲੀ ਦਲ ਨੂੰ ਕਿੱਡਾ ਵੱਡਾ ਚੈਲੰਜ ਸਮਝਦੇ ਹੋ?
ਮੈਂ ਕਿਸੇ ਨੂੰ ਵੀ ਚੈਲੰਜ ਨਹੀਂ ਸਮਝਦਾ। ਕਾਰਨ ਕੀ ਹੈ? ਕਿਉਂਕਿ ਨਾ ਮੈਂ ਆਪਣੇ ਆਪ ਨੂੰ ਕਿਸੇ ਵਾਸਤੇ ਚੈਲੰਜ ਗਿਣਦਾ। ਇਹਦੇ ਲੋਕਾਂ ਨੇ ਤੁਹਾਡਾ ਹਿਸਾਬ ਕਿਤਾਬ ਕਰਨਾ, ਵਹੀ ਖਾਤੇ ਵੇਖਣੇ ਆ ਵੀ ਕੀ ਕਰਦੇ ਰਹੇ ਜੇ, ਕੀ ਕੁਛ ਤੁਸੀਂ ਕੀਤਾ, ਉਹਦਾ ਹਿਸਾਬ ਕਿਤਾਬ ਲੋਕਾਂ ਆਉਣਾ। ਮੇਰਾ ਖਿਆਲ ਹੈ ਇਹਦੇ ਵਾਸਤੇ ਜ਼ਿਆਦਾ ਤੁਸੀਂ ਮੀਡੀਆ ਹਾਊਸ ਦੇ ਲੋਕ ਜੇ, ਤੁਸੀਂ ਲੋਕਾਂ ਤੋਂ ਜ਼ਿਆਦਾ ਪੁੱਛ ਸਕਦੇ ਕੌਣ ਮਜ਼ਬੂਤ ਹੈ।
ਸ਼ਹਿਰ 'ਚ ਲੱਗੇ ਵਿਕਾਸ ਪੁਰਸ਼ ਦੇ ਬੋਰਡ ਲੱਗੇ, ਡਿਵੈਲਪਮੈਂਟ ਦੇ ਬੋਰਡ ਲੱਗੇ, ਮੈਂ ਤਦੇ ਤੁਹਾਨੂੰ
ਇਹ ਲੋਕਾਂ ਤੈਅ ਕਰਨਾ ਨਾ, ਵਿਕਾਸ ਪੁਰਸ਼ ਨੇ ਕਿ ਵਿਨਾਸ਼ ਪੁਰਸ਼ ਨੇ, ਇਹ ਲੋਕ ਤੈਅ ਕਰਨਗੇ ਵੀ ਕਰਪਸ਼ਨ ਦੀ ਜੜ੍ਹ ਕੌਣ ਸੀ। ਟਰਸਟ ਦੇ ਵਿੱਚ ਤੇ ਕਾਰਪੋਰੇਸ਼ਨ 'ਚ ਜਿੱਡਾ ਵੱਡਾ ਹਜ਼ਾਰ ਕਰੋੜ ਦੇ ਘਪਲੇ ਹੋਏ ਤੇ ਜੜ੍ਹ ਕੌਣ ਸੀ? ਇਹਦਾ ਸ਼ੁਕਰੀਆ ਅਦਾ ਕਰਨ ਕੈਪਟਨ ਅਮਰਿੰਦਰ ਸਿੰਘ ਜੀ ਦਾ, ਅਮਿਤ ਸ਼ਾਹ ਜੀ ਦਾ, ਜਿਹਨੇ ਸਾਰੀਆਂ ਇਹਨਾਂ ਦੀ ਫਾਈਲਾਂ ਬੰਦ ਕਰਾਤੀਆਂ ਅਮਿਤ ਸ਼ਾਹ ਨੇ। ਨਹੀਂ ਤਾਂ ਅੱਜ ਪਤਾ ਲੱਗ ਜਾਂਦਾ ਕਿੱਡੇ ਵੱਡੇ ਵਿਕਾਸ ਪੁਰਸ਼ ਨੇ। ਇੱਕ ਇੱਕ ਕਿੰਨੇ ਜਿਹੜਾ ਜਿਹਦੇ ਐਵੀਡੈਂਸ ਮੀਡੀਆ ਤੇ ਪਏ ਨੇ ਸਾਰੇ, ਹਰ ਚੀਜ਼, ਕੋਈ ਲੋੜ ਕੋਈ ਲੁਕੀ ਛਿਪੀ ਨਹੀਂ ਗੀ। ਇਹਨਾਂ ਦੇ ਖੁਦ ਜਿਹੜੇ ਚੇਅਰਮੈਨ ਟਰਸਟ ਦੇ ਆ, ਉਹਨਾਂ ਵੱਲੋਂ ਘਪਲੇ ਦੀਆਂ ਜਿਹੜੀਆਂ ਵੱਡੇ ਵੱਡੇ ਦਾਅਵੇ ਨੇ, ਉਹ ਸਾਰੇ ਉਹ ਲੋਕਾਂ ਨੂੰ ਨਹੀਂ ਭੁੱਲੇ। ਗੁੰਡਾ ਤੰਤਰ ਕਿੱਡਾ ਵੱਡਾ ਸੀ, ਇਲੈਕਸ਼ਨਾਂ ਲੁੱਟੀਆਂ ਜਾਂਦੀਆਂ ਸੀ। ਅੱਜ ਸ਼ਹਿਰ ਦੇ ਵਿੱਚ ਦੋ ਹਜ਼ਾਰ ਸੱਤ ਦੀ ਕਾਰਪੋਰੇਸ਼ਨ ਇਲੈਕਸ਼ਨ, ਦੋ ਹਜ਼ਾਰ ਬਾਰਾਂ ਦੀ ਲੋਕਾਂ ਨੂੰ ਕਹਿੰਦਾ ਯਾਦ ਕਰਕੇ ਵੇਖੋ। ਸੋ ਗੁੰਡਾ ਤੰਤਰ ਕਿੱਡਾ ਸੀ, ਲੋਕਾਂ ਨੂੰ ਸਭਨਾਂ ਯਾਦ ਹੈ। ਅੰਮ੍ਰਿਤਸਰ ਦੇ ਸੈਂਟਰ ਯੂਨੀਵਰਸਿਟੀ, ਏਮਜ਼ ਔਰ ਵਰਲਡ ਕਲਾਸ ਯੂਨੀਵਰਸਿਟੀ ਦੇ ਬਦਲੇ ਬੁਲਾਈਆਂ ਕਿੱਥੇ ਨੇ?
ਲਿਆ ਮੈਂ।
ਦਿਖਾ ਦਿਓ ਅੰਮ੍ਰਿਤਸਰ ਵਾਲਿਆਂ ਨੂੰ, ਏਮਜ਼ ਵਿਖਾ ਦਿਓ ਕਿੱਥੇ ਗਿਆ। ਬਠਿੰਡੇ ਭੇਜ ਕੇ ਤੇ ਮਿਨਿਸਟਰੀਆਂ ਲਈਆਂ ਤੇ ਲਾਇਸੈਂਸ ਲਏ ਗੁੰਡਾਗਰਦੀ ਤੇ ਭ੍ਰਿਸ਼ਟਾਚਾਰ ਦੇ, ਤੇ ਵੋਟਾਂ ਮੰਗਦੇ ਲੋਕਾਂ ਤੋਂ। ਆ ਲੱਗ ਜਾਣਾ ਪਤਾ ਇੱਕ ਤਰੀਕ ਨੂੰ ਲੋਕ ਕੀ ਕੀ ਫੈਸਲਾ ਦਿੰਦੇ ਨੇ ਲੋਕ। ਮੈਂ ਲੋਕਾਂ ਨੂੰ ਫੇਰ ਕਹੂੰਗਾ, ਤੁਸੀਂ ਸਾਡੇ ਤੇ ਵੀ ਯਕੀਨ ਨਾ ਕਰਿਓ, ਸਾਨੂੰ ਵੀ ਸਰਚ ਕਰੋ ਚੰਗੀ ਤਰ੍ਹਾਂ, ਸਾਡੇ ਤੇ ਵੀ YouTube ਤੇ ਜਾਓ, ਜਿੱਥੇ ਮਰਜ਼ੀ ਜਾਓ, ਪਤਾ ਕਰੋ ਔਜਲੇ ਨੇ ਜਿੰਨੀ ਔਜਲੇ ਦੀ YouTube ਦੇ ਉੱਤੇ ਵਰਕ ਹੋਊਗਾ, ਇੱਕ ਇੱਕ ਚਾਹੇ ਪ੍ਰੈਸ ਕਾਨਫਰੰਸ ਹੈ, ਚਾਹੇ ਸੰਘਰਸ਼ ਹੈ, ਚਾਹੇ ਪਾਰਲੀਮੈਂਟ ਦੀ ਆਵਾਜ਼ ਹੈ, ਉਹ ਲੋਕ ਹਿੱਤਾਂ ਲਈ ਹੋਊਗੀ, ਕਿਸੇ ਹੋਰ ਕੰਮ ਲਈ ਨਹੀਂ।